ਕਪੂਰਥਲਾ ਵਾਸੀਆਂ ਨੂੰ ਹੁਣ ਜਲੰਧਰ ਜਾਣ ਦੀ ਜ਼ਰੂਰਤ ਨਹੀਂ, ਕਿਉਂਕਿ ਕਪੂਰਥਲਾ 'ਚ ਖੁੱਲ ਗਿਆ ਹੈ ਦ ਹੇਅਰ ਨੇਸ਼ਨ ਸਲੂਨ ਐਂਡ ਅਕੈਡਮੀ, ਜਿਸ ਵਿੱਚ ਘੱਟ ਅਤੇ ਵਾਜਿਬ ਰੇਟਾਂ ਤੇ ਗ੍ਰਾਹਕਾਂ ਦਾ ਤਸੱਲੀਬਖਸ਼ ਕੰਮ ਕੀਤਾ ਜਾਵੇਗਾ। ਸਲੂਨ ਮਾਲਿਕ ਮੁਸਕਾਨ ਨੇ ਦੱਸਿਆ ਕਿ ਇਸ ਸਲੂਨ 'ਚ ਮਾਡਰਨ ਮਸ਼ੀਨਾਂ, ਬਰਾਂਡਿਡ ਮੇਕਅਪ ਦਾ ਸਮਾਨ ਅਤੇ ਤਜਰਬੇਕਾਰ ਸਟਾਫ ਲੇਡੀਜ਼ ਅਤੇ ਜੈਂਟਸ ਦੋਵਾਂ ਦੀ ਖਿਦਮਤ 'ਚ ਹਾਜ਼ਰ ਹੋਵੇਗਾ। ਇਸ ਤੋਂ ਇਲਾਵਾ ਅਕੈਡਮੀ 'ਚ ਸਲੂਨ ਦੇ ਕੋਰਸੇਸ ਵੀ ਵਿਦਿਆਰਥੀਆਂ ਨੂੰ ਕਰਵਾਏ ਜਾਣਗੇ। ਕਪੂਰਥਲਾ ਤੋਂ ਗੌਰਵ ਮੜੀਆ ਦੀ ਰਿਪੋਰਟ।
ਹਾਂਜੀ ਮੈਡਮ, ਕੀ ਨਾਮ ਹੈ ਜੀ?
ਮੁਸਕਾਨ।
ਹਾਂਜੀ ਮੁਸਕਾਨ ਜੀ, ਜਿਹੜਾ ਕਿ ਅੱਜ ਤੁਹਾਡੇ ਵੱਲੋਂ ਜਿਹੜੀ ਕਿ ਸਲੂਨ ਦੀ ਓਪਨਿੰਗ ਕੀਤੀ ਗਈ, ਸਲੂਨ ਦਾ ਕੀ ਨਾਮ ਆ?
ਦ ਹੇਅਰ ਨੇਸ਼ਨ ਲਗਜ਼ਰੀ ਸਲੂਨ ਐਂਡ ਅਕੈਡਮੀ।
ਬਾਕੀ ਸਲੂਨਾਂ ਨਾਲੋਂ ਇਹ ਵੱਖ ਕਿੱਦਾਂ ਹੋਇਆ?
ਤਾਂ ਮੈਡਮ
ਇੱਥੇ ਸਾਰਾ ਪ੍ਰੋਫੈਸ਼ਨਲ ਸਟਾਫ ਲਿਆਂਦਾ ਗਿਆ ਹੈ ਜੀ, ਹਰ ਜਗ੍ਹਾ ਤੋਂ ਲੱਭ ਲੱਭ ਕੇ। ਬੜੀ ਮਿਹਨਤ ਲੱਗੀ ਹੈ, ਬਟ ਕਪੂਰਥਲੇ ਵਿੱਚ ਆਈ ਸਵੇਅਰ ਕਿ ਇੱਦਾਂ ਦਾ ਕਦੀ ਸਟਾਫ ਆਇਆ ਨਹੀਂ ਹੋਊਗਾ ਜੋ ਮੇਰੇ ਕੋਲ ਇੱਥੇ ਫੈਸਿਲਿਟੀਜ਼ ਮਿਲਣਗੀਆਂ।
ਕੀ ਕੀ ਫੈਸਿਲਿਟੀ?
ਸਾਰੀਆਂ ਹਾਈਡਰਾ, ਕੋਰੀਅਨ, ਜੈਪਨੀਜ਼ ਸਕਿਨ ਦੇ ਅਕੋਰਡਿੰਗ ਹੇਅਰ ਪ੍ਰੋਫੈਸ਼ਨਲਸ ਬੈਠੇ ਨੇ, ਹੇਅਰ ਐਕਸਟੈਂਸ਼ਨ, ਆਈਲੈਸ਼ਸ, ਐਵਰੀਥਿੰਗ। ਜੋ ਇੱਕ ਸੈਲੂਨ ਦੇ ਵਿੱਚ ਅਕੈ- ਮਿਲਦੀਆਂ ਫੈਸਿਲਿਟੀਜ਼, ਉਸ ਤੋਂ ਅਪਗ੍ਰੇਡ ਹੋ ਕੇ ਹੀ ਇੱਥੇ ਮਿਲ ਰਿਹਾ।
ਮੈਡਮ, ਇਸ ਦੇ ਨਾਲ ਨਾਲ ਤੁਸੀਂ ਕਹਿ ਲਓ ਕਿ ਇੱਕ ਅਕੈਡਮੀ ਦਾ ਵੀ ਨਾਲ ਹੀ ਕੰਮ ਸ਼ੁਰੂ ਕੀਤਾ।
ਹਾਂਜੀ, ਅਕੈਡਮੀ ਵੀ ਹੋਊਗੀ।
ਬੱਚਿਆਂ ਨੂੰ ਕੀ ਫੈਸਿਲਿਟੀ ਦਿੱਤੇ ਜਾਊਗੀ ਤੇ ਕਿਸ ਤਰੀਕੇ ਦੇ ਕੋਰਸਸ ਕਰਾਏ ਜਾਣਗੇ?
ਐਵਰੀਥਿੰਗ, ਸਾਰਾ ਸਾਰੇ ਫੁੱਲ ਕੋਰਸਸ ਹੋਣਗੇ। ਅਗਰ ਜੇ ਕੋਈ ਫੁੱਲ ਨਹੀਂ ਕਰਨਾ ਚਾਹੁੰਦਾ, ਸਕਿਨ, ਬਿਊਟੀ, ਹੇਅਰ, ਜਿਹੜਾ ਵੀ ਆਪਸ਼ਨਸ ਉਹ ਚੂਜ਼ ਕਰਨਾ ਚਾਹਣ, ਉਹ ਸਿੰਗਲ ਵੀ ਕਰ ਸਕਦੇ ਆ ਤੇ ਆਲ ਵੀ ਕਰ ਸਕਦੇ ਆ ਸਾਰਾ ਕੁਝ।
ਕਿਸ ਤਰੀਕੇ ਦੇ ਕੋਰਸਸ ਨੇ, ਕਿੰਨੇ ਕਿੰਨੇ ਸਾਲ ਦੇ ਤੇ ਬੱਚਿਆਂ ਨੂੰ ਗਾਂਹ ਕਿਸ ਤਰੀਕੇ ਨਾਲ ਬੈਨੀਫਿਟ ਮਿਲੇਗਾ?
ਇਹ ਉਹਨਾਂ ਨੂੰ ਸਰਟੀਫਾਈਡ ਸਰਟੀਫਿਕੇਟਸ ਮਿਲਣਗੇ, ਇੰਟਰਨੈਸ਼ਨਲ ਸਰਟੀਫਿਕੇਟਸ ਹੋਣਗੇ, ਜੋ ਉਹਨਾਂ ਨੂੰ ਕੱਲ੍ਹ ਉਹ ਕਿਤੇ ਬਾਹਰ ਜਾ ਕੇ ਜੌਬ ਵੀ ਕਰਨਾ ਚਾਹਣ ਤਾਂ ਉਹਨਾਂ ਨੂੰ ਸਾਰੀ ਗੁੱਡ ਫੈਸਿਲਿਟੀਜ਼ ਉੱਥੇ ਹੋਣਗੀਆਂ। ਹਮੇਸ਼ਾ ਜੌਬ ਲਈ ਉਹਨਾਂ ਦੇ ਅੱਛਾ ਸਕੋਪ ਬਣੇਗਾ, ਸਾਰਾ ਕੁਝ ਉਹਨਾਂ ਨੂੰ ਅੱਛਾ ਮਿਲੇਗਾ।
ਸਲੂਨ ਦੀ ਟਾਈਮਿੰਗ ਕਿੰਨੀ?
ਸਲੂਨ ਦੀ ਟਾਈਮਿੰਗ ਸਵੇਰੇ ਦਸ ਟੂ ਸੱਤ ਤੀਹ।
ਐਡਰੈਸ ਕੀ ਹੈ?
Bus stand road, Jalandhar, opposite Jalandhar road, sorry, ਆ ਕੱਟ ਕਰ ਦਿਓ, ਜਲੰਧਰ ਰੋਡ।
ਜੀ ਜੀ।
Jalandhar road, bus stand, near bus stand, opposite Sham Sweets.
Madam, ਇਸ ਤੋਂ ਇਲਾਵਾ ਆਮ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੋਗੇ, ਕਿਸ ਤਰੀਕੇ ਨਾਲ ਤੁਹਾਡੇ ਯਾਨੀ ਕਿ ਸਲੂਨ ਦਾ ਬੈਨੀਫਿਟ?
ਮੈਂ ਤਾਂ ਇਹੀ ਬੋਲਾਂਗੀ, ਫਸਟਲੀ ਅਸੀਂ ਆ ਸੰਡੇ ਤੱਕ ਅਸੀਂ ਆਫਰ ਪੰਜਾਹ ਪਰਸੈਂਟ ਆਫ ਲਗਾਈ ਹੋਈ ਹੈ, ਆਫ ਫॉर ਐਨੀ ਸਰਵਿਸਿਜ਼। ਕੋਈ ਵੀ ਸਰਵਿਸ ਲਓ, ਤੁਹਾਨੂੰ ਪੰਜਾਹ ਪਰਸੈਂਟ ਆਫ ਮਿਲੇਗੀ, only for this week, right? And second thing ਇਹ ਹੈ ਕਿ ਤੁਹਾਨੂੰ ਜੋ ਬਾਕੀ ਫੈਸਿਲਿਟੀਜ਼ ਦੇ ਰਹੇ ਆ, ਲਾਈਕ ਜੋ ਵੀ ਸਰਵਿਸਿਜ਼ ਵਿੱਚ, ਉਸ ਤੋਂ ਸਭ ਤੋਂ ਬੈਸਟ ਸਰਵਿਸ ਇੱਥੇ ਮਿਲੇਗੀ। ਕਿਸੇ ਨੂੰ ਵੀ ਕਦੀ ਕੋਈ ਇਹ ਕੰਪਲੇਨ ਨਹੀਂ ਹੋਊਗੀ ਕਿ ਇੱਥੇ ਆਹ ਸਰਵਿਸਿਜ਼ ਨਹੀਂ ਮਿਲੀਆਂ ਜਾਂ ਆਹ ਚੀਜ਼ ਤੋਂ ਕੋਈ ਅਨਪ੍ਰੋਫੈਸ਼ਨਲ ਚੀਜ਼ ਹੋ ਰਹੀ ਹੈ।
ਤੁਹਾਡਾ ਸਟਾਫ ਜਿਹੜਾ ਹੈਗਾ, ਟੋਟਲ ਪ੍ਰੋਫੈਸ਼ਨਲ ਹੋਣੇ, qualified ਆ?
Everybody is professionals, well qualified.
ਇਹ ਇਕੱਲਾ ਲੇਡੀਜ਼ ਸਲੂਨ ਹੈ ਕਿ ਜੈਂਟਸ ਦੇ ਲਈ ਵੀ ਹੈਗਾ?
ਹਰ ਕੇ ਕੋਈ ਦਸ ਤੋਂ ਬਾਰਾਂ ਸਾਲ ਦੇ ਐਕਸਪੀਰੀਅੰਸ ਜੈਂਟਸ ਦੇ ਦੋ ਜੈਂਟਸ ਦੇ ਹੈਗੇ।
ਲੇਡੀਜ਼ ਲਈ, ਜੈਂਟਸ ਲਈ?
ਯੂਨੀਸੈਕਸ ਹੈ।
ਜੈਂਟਸ ਵੀ ਹੈ।
ਸਰ, ਅੱਜ ਹੇਅਰ ਨੇਸ਼ਨ ਸਲੂਨ ਜਿਹੜਾ ਖੁੱਲਿਆ ਤੁਸੀਂ ਕਿਸ ਤਰ੍ਹਾਂ ਫੀਲ ਕਰ ਰਹੇ ਹੋ?
ਜੀ। ਬਹੁਤ ਅੱਛਾ ਫੀਲ ਕਰਦੇ ਹਾਂ ਜੀ ਕਿ ਇੱਕ ਬੜੀ ਵਧੀਆ ਲੋਕੇਸ਼ਨ ਹੈ ਔਰ ਜਿਹੜੀ ਅੰਦਰ ਦੀ ਡੈਕੋਰੇਸ਼ਨ ਔਰ ਅੰਦਰ ਆ ਕੇ ਜੋ ਪੋਜ਼ਿਟਿਵ ਵਾਈਬ ਫੀਲ ਹੁੰਦੀ ਹੈ, ਉਹ ਪਲੱਸ ਜਿਹੜਾ ਉਹਨਾਂ ਦਾ ਸਟਾਫ ਹੈ, ਠੀਕ ਹੈ, ਲੜਕੇ ਔਰ ਲੜਕੀਆਂ, ਬੜਾ ਅੱਛਾ ਸਟਾਫ ਹੈ ਔਰ ਯੂਨੀਸੈਕਸ ਹੈ, ਜਿਹਦੇ ਵਿੱਚ ਲੇਡੀਜ਼, ਜੈਂਟਸ, ਹਰ ਤਰ੍ਹਾਂ ਦਾ ਕੰਮ ਹੈ ਔਰ ਬਹੁਤ ਅੱਛਾ ਤੁਹਾਨੂੰ ਅਗਾਂਹ ਦਾ ਜੋ ਹੈ ਤਜਰਬਾ ਵੇਖਣ ਨੂੰ ਮਿਲੂਗਾ ਸਟਾਫ ਦਾ। ਔਰ ਸਾਨੂੰ ਜਲੰਧਰ ਜਾਣਾ ਪੈਂਦਾ ਸੀ ਆਪਣੇ ਨੂੰ ਕੁਛ ਕਰਾਉਣ ਵਾਸਤੇ, ਤੇ ਹੁਣ ਸਾਰੀ ਫੈਸਿਲਿਟੀ ਜੋ ਵੀ ਹੈ, ਉਹ ਇੱਥੇ ਤੁਹਾਨੂੰ ਕਪੂਰਥਲਾ ਹੇਅਰ ਨੇਸ਼ਨ ਦੇ ਵਿੱਚ ਅਵੇਲੇਬਲ ਮਿਲੂਗੀ।
ਔਰ ਅਕੈਡਮੀ ਦੇ ਵਿੱਚ ਕੀ ਕੀ ਫੈਸਿਲਿਟੀ
ਅਕੈਡਮੀ ਦੇ ਵਿੱਚ ਜੋ ਵੀ ਉਹਨਾਂ ਨੂੰ ਬੱਚਿਆਂ ਨੂੰ ਹੁੰਦਾ ਆ, ਸਿਖਲਾਈ ਆ, ਜੋ ਵੀ ਹੈ, ਉਹ ਸਭ ਤਰ੍ਹਾਂ ਦੀ ਉਹਨਾਂ ਨੂੰ ਨੇਲਸ ਦੀ, ਹੇਅਰ ਦੀ, ਪੈਡੀਕਿਉਰ, ਮੈਨੀਕਿਉਰ, ਕਾਫੀ ਕੁਝ ਹੁੰਦਾ ਵਾ। ਉਹ ਸਾਰੀ ਅਕੈਡਮੀ ਵਿੱਚ ਫੈਸਿਲਿਟੀਆਂ ਮੈਡਮ ਦੇਣਗੇ।
ਯਾਨੀ ਵਿਦੇਸ਼ ਜਾਣ ਦੇ ਚਾਹਵਾਨ ਇੱਥੋਂ ਲੈ ਸਕਦੇ ਨੇ ਸਰਟੀਫਿਕੇਟ?
ਬਿਲਕੁਲ ਜੀ, ਹਰ ਤਰ੍ਹਾਂ ਦਾ ਬ੍ਰਾਈਡਲ ਮੇਕਅਪ, ਹਰ ਤਰ੍ਹਾਂ ਦਾ ਕਦੇ ਜੋ ਵੀ ਹੈ, ਇੱਕ ਵਾਰੀ ਬੰਦੇ ਨੂੰ, ਹਰ ਇੱਕ ਨੂੰ ਵਿਜ਼ਿਟ ਕਰਨਾ ਚਾਹੀਦਾ ਹੈ ਔਰ ਵਿਜ਼ਿਟ ਕਰਕੇ ਫਿਰ ਦੇਖਣ। ਔਰ ਇਹਨਾਂ ਦਾ ਸਭ ਤੋਂ ਵੱਡੀ ਗੱਲ ਕੀ ਆ ਕਿ ਇਹਨਾਂ ਨੇ ਕਿ ਵੀ ਹਰ ਚੀਜ਼ ਦੇ ਨਾਲ ਕੁਛ ਨਾ ਕੁਛ ਤੁਹਾਨੂੰ ਅਲੱਗ ਸਰਵਿਸ, ਅਲੱਗ ਸਰਵਿਸ, ਹਰ ਚੀਜ਼ ਦੇ ਨਾਲ ਅਲੱਗ ਸਰਵਿਸ, ਆਫਰ ਔਰ ਅੱਛਾ ਤੁਹਾਨੂੰ ਉਹਦੇ 'ਚ ਜਿਹੜਾ ਟਰੀਟ ਹੈ, ਅੱਛਾ ਡੀਲ ਕੀਤਾ ਜਾਏਗਾ, ਜੋ ਤੁਸੀਂ ਆਪ ਜਾ ਕੇ ਉਹ ਅੱਛਾ ਪੋਜ਼ਿਟਿਵ ਔਰ ਸਭ ਕੁਝ ਫੀਲ ਕਰੋਗੇ। ਇੱਕ ਕਹਿਣਾ ਹੁੰਦਾ ਹੈ ਤੇ ਇੱਕ ਕਰਵਾ ਕੇ, ਇੱਕ ਪ੍ਰੈਕਟੀਕਲ ਫੀਲ ਜੋ ਤੁਸੀਂ ਹੋਵੋਗੇ, ਤੁਹਾਨੂੰ ਆਪੇ ਪਤਾ ਲੱਗੇਗਾ ਕਿ ਕਿੱਦਾਂ ਦਾ ਹੇਅਰ ਨੇਸ਼ਨ ਖੁੱਲ੍ਹਾ ਹੈ। ਔਰ ਮੇਰੇ ਹਿਸਾਬ ਨਾਲ ਕਪੂਰਥਲਾ 'ਚ ਪਹਿਲਾਂ ਐਦਾਂ ਦਾ ਕੁਛ ਨਹੀਂ ਸੀ।
ਐਡਰੈਸ ਕੀ ਹੈ?
ਇਹਦਾ ਐਡਰੈਸ ਹੈ ਜੀ ਬੱਸ ਸਟੈਂਡ ਰੋਡ, ਨੀਅਰ ਸ਼ਾਮ ਸਵੀਟ, ਮਿਕ ਮੋਬਾਈਲ ਵਾਲੇ, ਉਹਨਾਂ ਦੇ ਬਿਲਕੁਲ ਆਪੋਜ਼ਿਟ ਹੇਅਰ ਨੇਸ਼ਨ। ਔਰ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਔਰ ਤੁਹਾਨੂੰ ਅੱਛਾ ਫੀਲ ਹੋਏਗਾ, ਮੇਰੀ ਇਹ ਉਮੀਦ।